ਪਾਉਣ ਦੇ ਲਈ ਲਓ ਪੱਧਰੀ ਵਾਲੇ ਨਾਲ ਲਓ ਫੇਰ ਪੇਚਾ ਪੈ ਗਿਆ ਮੇਰੇ ਮਿੱਤਰੋ। ਵੀਰੇ ਵਿੱਚ ਨਾ ਆਵੋ, ਵਿੱਚ ਨਾ ਆਵੋ।
ਏ ਬਾਈ ਗਰਾਊਂਡ 'ਚ ਨਾ ਆਇਓ, ਗਰਾਊਂਡ 'ਚ ਨਾ ਆਇਓ,
ਵੀਰੇ ਵਿੱਚ ਨਾ ਆਵੋ।
ਉਹ ਪੱਧਰੀ ਵਾਲਾ ਧਾਕੜ ਗੋਗਲੀਆਂ ਵਾਲਾ, ਉਹ ਗੋਗਲੀਆਂ ਵਾਲਾ, ਗੋਗਲੀਆਂ ਵਾਲਾ ਬਾਈ ਬਾਹਰ ਹੋ ਜਾਓ।
ਧੱਕੜ ਅੱਤ ਕਰਵਾਉਣ ਨੂੰ ਫਿਰਦਾ ਕਿਹੜਾ। ਲਓ ਪੱਧਰੀ ਵਾਲੇ ਤੋਂ ਭੱਜ ਗਿਆ। ਆ ਰੂਸਾ ਆ ਦੋਏ ਗੱਭਰੂ, ਆ ਦੋਏ ਗੱਭਰੂ, ਆ ਦੋਏ।
ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ।
ਕਿੰਗ ਕਾਹਦਾ ਭਰਿੰਡ ਛੇੜ ਲਿਆ। ਉਹ ਫਾਈਨਲ ਚੱਲਦਾ ਮੇਰੇ ਮਿੱਤਰੋ।
ਉਹ ਵੱਡੇ ਪ੍ਰਮੋਟਰਾਂ ਦਾ ਮੇਲਾ, ਵੱਡੇ ਪ੍ਰਮੋਟਰਾਂ ਦੀ ਗੱਲ। ਉਹ ਕੌਣ ਆ ਗਿਆ?
ਆਓ ਜਸ਼ਨ ਆ ਗਿਆ, ਜਸ਼ਨ ਆ ਗਿਆ ਮੇਰੇ ਮਿੱਤਰੋ। ਲਓ ਆਲਮਗੀਰੀਆ ਫਿਰ ਕਬੱਡੀ ਪਾਉਣ ਦੇ ਲਈ ਵੱਧ ਚੁੱਕਿਆ। ਲਓ ਆਲਮਗੀਰੀਆ ਫਿਰ ਕਬੱਡੀ ਪਾਉਣ ਦੇ ਲਈ ਲਓ ਪੱਧਰੀ ਵਾਲੇ ਨਾਲ ਲਓ ਫੇਰ ਪੇਚਾ ਪੈ ਗਿਆ ਮੇਰੇ ਮਿੱਤਰੋ। ਵੀਰੇ ਵਿੱਚ ਨਾ ਆਵੋ, ਵਿੱਚ ਨਾ ਆਵੋ।
ਏ ਬਾਈ ਗਰਾਊਂਡ 'ਚ ਨਾ ਆਇਓ, ਗਰਾਊਂਡ 'ਚ ਨਾ ਆਇਓ, ਗਰਾਊਂਡ 'ਚ ਨਾ ਆਇਓ।
ਵੀਰੇ ਵਿੱਚ ਨਾ ਆਵੋ।
ਉਹ ਪੱਧਰੀ ਵਾਲਾ, ਪੱਧਰੀ ਵਾਲਾ ਬਾਈ ਬੇਨਤੀ ਹੈ ਭਰਾ ਬਣ ਕੇ ਬਾਹਰਲੇ ਪਾਸੇ ਹੋ ਜਾਓ, ਬਾਹਰ ਹੋ ਜਾਓ। ਜੱਗਾ ਜੰਡੀਆਂ ਜਤਿੰਦਰ ਜਹੋ। ਵਾਹ ਜੀ ਵਾਹ, ਮੇਲਾ ਬਣ ਗਿਆ, ਮੇਲਾ ਬਣ ਗਿਆ, ਪਰ ਗਰਾਊਂਡ 'ਚ ਮੇਲਾ ਲੱਪਦੀ ਹੈ।
ਵੀਰੇ ਗਰਾਊਂਡ ਦੇ ਵੱਲ ਨਾ ਆਓ, ਭਰਾ ਬਣ ਕੇ ਬੇਨਤੀ ਹੈ ਸਾਰਿਆਂ ਨੂੰ, ਗਰਾਊਂਡ ਦੇ ਵਿੱਚ ਨਾ ਆਓ। ਸਾਰਿਆਂ ਨੂੰ ਬੇਨਤੀ ਆ ਭਰਾ ਬਣ ਕੇ, ਹਾਰਲੇ ਵਾਲਾ ਮੇਲਾ ਚੱਲਦਾ, ਹਾਰਲੇ ਵਾਲਾ ਮੇਲਾ ਚੱਲਦਾ ਮੇਰੇ ਮਿੱਤਰੋ। ਲਓ ਸਾਹਮਣੇ ਟੱਕਰ, ਆਓ ਟੱਕਰ, ਆਓ ਟੱਕਰ ਹਰਿਆਣੇ ਵਾਲਾ ਅੱਤ ਕਰਵਾਉਣ ਨੂੰ ਫਿਰਦਾ, ਅੱਤ ਕਰਵਾਉਣ ਨੂੰ ਫਿਰਦਾ।
ਓ ਦੋ
ਆਓ ਟੱਕਰ ਅੱਤ ਕਰਵਾਉਣ ਨੂੰ ਫਿਰਦਾ।
ਇਹ ਧਾਕੜ ਗੋਗਲੀਆਂ ਵਾਲਾ, ਉਹ ਗੋਗਲੀਆਂ ਵਾਲਾ, ਗੋਗਲੀਆਂ ਵਾਲਾ ਬਾਈ ਬਾਹਰ ਹੋ ਜਾਓ। ਵਾਧੂ ਦਰਸ਼ਕ, ਦਰਸ਼ਕੋ ਉਹ ਮੇਲਾ ਤੁਹਾਡੇ ਲਈ ਹੈ। ਦਰਸ਼ਕ ਵੀਰਿਓ ਇਹ ਤੁਹਾਡਾ ਮੇਲਾ ਹੈ, ਇਹ ਤੁਹਾਡਾ ਮੇਲਾ ਹੈ। ਦਰਸ਼ਕ ਵੀਰਿਓ ਇਹ ਤੁਹਾਡਾ ਮੇਲਾ ਹੈ। ਭਰਾ ਬਣ ਕੇ ਗਰਾਊਂਡ 'ਚ ਨਾ ਆਓ, ਓਏ ਮੇਲਾ ਬਣਿਆ ਹੋਇਆ। ਚਾਰ ਤੇ ਪੰਜ ਫਰਵਰੀ ਛਾਜਲੇ ਵਾਲੇ ਭਰਾ ਵੀ ਸੱਦੇ ਲਾ ਰਹੇ ਆ, ਸਾਰੀ ਸੰਗਤ ਦੇ ਲਈ ਖੁੱਲੇ ਸੱਦੇ ਆ। ਛਾਜ ਦੇ ਲਾਗੇ ਛਾਜਲਾ। ਉਹ ਕੌਣ ਆ ਗਿਆ?
ਓਏ ਪਹਿਲਵਾਨ ਆ ਗਿਆ ਆਲਮਗੀਰ ਦੀ ਧਰਤੀ ਦਾ। ਓਏ ਜਸ਼ਨ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਆਓ ਜਸ਼ਨ ਦੀ ਰੇਡ। ਲਓ ਪੱਧਰੀ ਵਾਲੇ ਤੋਂ ਭੱਜ ਗਿਆ। ਆਓ ਰੂਸਾ, ਆ ਤੋਏ ਗੱਭਰੂ, ਆ ਤੋਏ ਗੱਭਰੂ, ਆ ਤੋਏ ਗੱਭਰੂ।
ਆ ਜੈਲਾ ਧੂਰਕੋਟੀਆ, ਜੈਲਾ ਧੂਰਕੋਟੀਆ ਖੁਸ਼ ਹੈ ਜੈਲਾ।
ਵਾਹ ਉਹ ਸੋਹਣੇ, ਵਾਹ ਉਹ ਸੋਹਣੇ, ਵਾਹ ਉਹ ਸੋਹਣੇ। ਬਾਈ ਜੇ ਮੇਲੇ ਦਾ ਅੱਜ ਦਾ ਸਵਾਦ ਆ, ਤਾੜੀ ਤੇ ਲਲਕਾਰਾ।